ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon farm house. ਮੈਂ ਉਮੀਦ ਰੱਖਦੀ ਹਾਂ ਵੀ ਤੁਸੀਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਸੋ ਆਪਾਂ ਕਰ ਰਹੇ ਹਾਂ ਜੀ ਆਪਣਾ ਸਵੇਰੇ ਸਵੇਰੇ ਅੱਜ ਦਾ ਵਲੌਗ ਨੂੰ ਸਟਾਰਟ। ਬਾਕੀ ਕੱਲ੍ਹ ਵਾਲੇ ਵਲੌਗਸ ਤੇ ਪਿਛਲੇ ਵਲੌਗਸ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਹੀ ਪਿਆਰ ਦਿੱਤਾ ਹੈ। ਬਹੁਤ ਸੋਹਣੇ ਸੋਹਣੇ ਕਮੈਂਟ ਆਏ ਸੀ, ਮੈਂ ਸਾਰੇ ਕਮੈਂਟ ਪੜਾਂਗੀ ਸਭ ਦੇ। ਤੇ ਹੁਣ ਆਪਾਂ ਆਪਣਾ ਅੱਜ ਦਾ ਵਲੌਗ ਨੂੰ ਸਟਾਰਟ ਕਰਦੇ ਹਾਂ। ਦੁਪਹਿਰ ਦੇ ਟਾਈਮ ਸਾਰੇ ਇਕੱਠੇ ਬਹਿ ਕੇ ਫਿਰ ਮੈਂ ਸਾਰੇ ਕਮੈਂਟ। ਇੱਧਰ ਮੰਮਾ ਸੁਮਣ ਲੱਗੇ ਹੋਏ ਨੇ ਸਵੇਰੇ ਸਵੇਰੇ।
ਪੜਾਂਗੀ।
ਆ ਮੀਰਾ ਜ਼ਿਆਦਾ ਹੋ ਜਾਂਦਾ ਹੈ ਨਾ, ਕੱਪੜੇ ਕੁੱਪੜੇ ਹੀ ਆ ਦਾ ਖਾਸਾ।
ਕਿਵੇਂ? ਫਿਰ ਉਹ ਕੱਪੜੇ ਕੱਟਣ ਕਰਕੇ।
ਹੂੰ, ਸਹੀ ਗੱਲ ਹੈ ਜੀ। ਲੋ ਜੀ, ਹਜੇ ਸਾਡਾ ਸੁੰਬਰਨਾ ਪਿਆ। ਗਰਮ, ਹਾਂ ਅੱਜ ਗਰਮੀ, ਕੱਲ ਵੀ ਗਰਮੀ ਬਹੁਤ ਸੀਗੀ, ਅੱਜ ਵੀ ਬਹੁਤ ਜ਼ਿਆਦੇ ਆ।
ਤਿੰਨ ਦਿਨ ਹੋ ਗਏ। ਤਿੰਨ ਦਿਨ।
ਹੂੰ, ਬਹੁਤ ਗਰਮੀ ਆ। ਮੈਂ ਦੂਜੇ ਮੈਟ ਤਾਂ ਝਾੜ ਲੈਂਦੇ ਆ, ਝਾੜ ਕੇ ਲੈ ਕੇ ਆਨੀ ਆ। ਸੋ ਬਾਕੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ, ਤੇ ਮੈਂ ਉਮੀਦ ਰੱਖਦੀ ਵੀ ਤੁਹਾਨੂੰ ਸਾਡੇ ਇਹ ਵੀ ਵਲੌਗਸ ਬਹੁਤ ਵਧੀਆ ਲੱਗਣਗੇ। ਵਿਊਅਰਸ, ਅੱਜ ਨਾ ਮੈਂ ਤੁਹਾਨੂੰ ਇੱਕ ਚੀਜ਼ ਦਿਖਾਨੀ ਆ ਜਿਹੜੀ ਮੇਰੇ ਬੀਬੀ ਦੇ ਕਮਰੇ 'ਚ ਆ। ਆ ਦੇਖੋ, ਮੰਮਾ ਸੁੰਮਰ ਰਹੇ ਨੇ ਤੇ ਉਹ ਪੱਖਾ ਚੱਲ ਰਿਹਾ, ਤੇ ਪੱਖਾ ਇੰਨੀ ਸਪੀਡ ਤੇ ਚੱਲ ਰਿਹਾ ਵੀ ਸਾਡਾ ਕੂੜਾ ਜਮਾ ਹੀ ਨਹੀਂ ਟਸ ਤੋਂ ਮਸ ਨਹੀਂ ਹੋ ਰਿਹਾ। ਦੇਖੋ, ਆ ਕਾਗਜ਼ ਹਿੱਲ ਰਿਹਾ, ਜਮਾ ਵੀ ਨਹੀਂ, ਕੁਛ ਵੀ ਨਹੀਂ ਹਿਲਦਾ ਹੈਗਾ। ਕਈ ਵਾਰ ਨਾ ਆਪਣੇ ਕਮਰੇ 'ਚ ਵਾਲ ਹੁੰਦੇ ਨੇ, ਬੰਦਾ ਕੰਘਾ ਪਾਇਆ ਹੁੰਦਾ, ਉਹ ਇਕੱਠੇ ਹੋ ਜਾਂਦੇ ਨੇ, ਉਹ ਵੀ ਨਹੀਂ ਹਿੱਲ ਰਹੇ ਹੈਗੇ, ਇੰਨਾ ਤੇਜ਼ ਪੱਖਾ ਹੀ।
ਇੰਨਾ ਤੇਜ਼।
ਇਹ ਇੰਨੇ ਤੇਜ਼ ਪੱਖੇ 'ਚ ਮੈਂ ਬੈਠਦੀ ਹੁੰਦੀ ਆ, ਮੈਂ ਰਾਤ ਨੂੰ ਪੈਂਦੀ ਹੁੰਦੀ ਆ। ਫਿਰ ਹੁਣ ਮੈਂ ਥੱਕ ਹਾਰ ਕੇ ਉੱਧਰ ਹੀ ਪੈਣ ਲੱਗ ਗਈ ਵੀ ਭਾਈ ਬੀਬੀ ਤਾਂ ਆਹ ਪੱਖਾ, ਸੱਚੀ ਮੈਂ ਉਰੇ ਆ ਕੇ ਬੈਠੀ, ਮੈਂ ਦੇਖਿਆ ਪੱਖਾ ਤਾਂ ਚੱਲ ਨਹੀਂ ਰਿਹਾ ਹੈਗਾ, ਕੀ ਬੈਠਾ ਉਰੇ।
ਇਹ ਕੰਮ ਮੇਰੇ ਕੋਲ।
ਹੋਰ ਹੁਣ ਬੀਬੀ ਦੱਸ ਤੂੰ, ਤੈਨੂੰ ਇੰਨੇ ਕੁ ਪੱਖੇ ਦੇ ਵਿੱਚ ਕੀ ਹਵਾ ਲੱਗ ਰਹੀ ਆ?
ਮੈਨੂੰ ਤਾਂ ਲੱਗਦੀ ਆ।
ਭਾਈ ਉਰੇ ਕੂੜਾ ਤਾਂ ਹਿੱਲ ਨਹੀਂ ਰਿਹਾ। ਆ ਦੇਖੋ, ਆਹ ਬਾਲ ਨੇ ਨਾ, ਇਹ ਜਮਾ ਹੀ ਨਹੀਂ ਹਿੱਲ ਰਹੇ ਹੈਗੇ ਜਮਾ ਵੀ। ਬੀਬੀ ਧੰਨ ਆ ਤੂੰ ਸੱਚੀ।
ਧੰਨ ਹੈ ਮੈਂ, ਧੰਨ ਹੈ ਤੂੰ ਕਿਹੜਾ।
ਲੋ ਭਾਈ, ਸਾਡਾ ਅੰਗੂ ਆ ਗਿਆ, ਹੁਣੇ ਉੱਠਿਆ ਅੰਗੂ।
ਹੁਣ ਸੁੱਤਾ ਉੱਠ ਕੇ ਆਇਆ।
ਹਾਂਜੀ, ਹਾਂ ਹਾਂ, ਗੁੱਗਲੂ ਆ, ਹਜੇ ਨੀਂਦ ਹੀ ਆ ਰਹੀ ਹੈ ਨੇ ਸਾਨੂੰ ਸੋਨੇ ਜਿਹੇ ਨੂੰ ਦੇਖੀ ਖੁਸ਼ ਹੁੰਦਾ ਹੈ। ਇੱਧਰ ਭਾਬੀ ਲੱਗ ਗਏ ਰੋਟੀਆਂ।
ਹੁਣ ਅਸੀਂ ਲੱਗਾ।
ਕਿੰਨੀਆਂ ਰੋਟੀਆਂ ਲਾਣੀਆਂ ਨੇ? ਪੰਜ ਰੋਟੀਆਂ ਲਾਣੀਆਂ ਨੇ ਮੇਰੇ ਤੇ ਬੀਬੀ ਦੀਆਂ।
ਚੱਲ ਸੁੰਬਰ ਤਾਂ ਰੋਟੀ।
ਆ ਉੱਠ ਕਿਹੜੇ ਦਸ ਵਜੇ ਉੱਠ ਕੇ ਆਏ ਨੇ ਹੁਣ।
ਅੱਠ ਵਜੇ ਨੇ।
ਨਾ ਅੱਠ ਥੋੜਾ ਟਾਈਮ ਦੇਖੀ, ਆਰਾਮ ਨਾਲ ਕਹਿ ਰਹੇ ਸੀ, ਧੁੱਪ ਦੇਖੀ, ਧੁੱਪ ਕਿੱਥੇ ਆ? ਆਹ ਤੀ ਧੁੱਪ ਸਿੱਧੀ ਤੇਰੇ ਮੂੰਹ ਤੇ ਪੈ ਰਹੀ ਆ।
ਰਾਤ ਫਿਰ ਗਿਆਰਾਂ ਸਾਢੇ ਗਿਆਰਾਂ ਵਜੇ ਦੀ ਉਹ ਕਿਹੜਾ ਪਈ ਆ।
ਹਾਂ।
ਮਨਸੀਰਤ ਤੇ ਦੋਏ ਸੁੱਤੀਆਂ ਪਈਆਂ ਨੇ।
ਆ ਛੇੜਦਾ ਰਿਹਾ ਉਹਨਾਂ ਨੂੰ। ਲੋ ਜੀ, ਇੱਧਰ ਅੱਜ ਟਰੈਕਟਰ ਧੋਇਆ ਜਾ ਰਿਹਾ, ਨਾਲੇ ਗੱਡੀ ਧੋਣੀ ਆ ਬਾਹਰ ਕਰਕੇ। ਵਿਚਾਰਾ ਕਾਫੀ ਗੰਦਾ ਪਿਆ ਸੀਗਾ।
ਅਮਰੂਦ ਫੇਰ ਲੱਗ ਗਏ ਦੇਖ ਕਿੰਨੇ।
ਹਾਂ, ਕਿੰਨੇ ਲੱਗੇ।
ਤਾਂ ਕੱਢਣਾ ਵੀ ਹੈ।
ਸਾਰਾ ਭਰਿਆ ਪਿਆ ਦੇਖ।
ਕਾਂਗੜਾਂ ਦੀ ਨੇ।
ਆਹ ਤਾਂ ਸਾਗ ਹੋ ਗਿਆ।
ਕਿੱਥੇ? ਹਾਂ, ਸਾਗ ਹੋ ਰਿਹਾ ਸਾਡੇ ਛੋਟਾ ਛੋਟਾ।
ਆ ਫੇਰ ਵੀ ਕੱਦੂ ਕਿੱਦਾਂ ਦੇਖਿਆ, ਇੱਕ ਤਾਂ ਅਸੀਂ ਤੋੜ ਲਿਆ।
ਨਾ। ਹੂੰ ਹੁਣ ਇਹ ਸਾਰੇ ਸਿਆਲ ਸਿਆਲੇ ਖਾਈ ਜਾਵਾਂਗੇ।
ਆਹ ਦੇ ਲੈ, ਸਾਰਾ ਸਿਆਲ ਕੱਤਕੀ ਕੱਦੂ ਨੇ ਇਹ।
ਕੱਤਕੀ ਕੱਦੂ ਆਹ ਤੀਗਾ ਛੋਟਾ ਜਿਹਾ ਇੱਕ ਤਾਂ।
ਇੱਕ ਤਾਂ ਉਹ ਤੇ ਇੱਕ ਉਹ ਤੇ ਦੇਖ,
ਹਾਂਜੀ। ਯਾਰ ਆਹ ਕੱਖ ਜਿਹਾ ਨਹੀਂ ਮਾਰ ਸਕਦਾ ਹੈਗਾ, ਕਿੱਡਾ ਬੜਾ ਹੈ।
ਉਹ ਦੇਖ।
ਆਹ ਤੀਗਾ। ਜੇ ਕਿਸੇ ਨੇ ਕੱਦੂ ਲੈਣਾ ਹੋਵੇ ਸਾਡੇ ਨਾਲ ਸਾਨੂੰ ਕਮੈਂਟਾਂ 'ਚ ਦੱਸਿਓ।
ਇੱਕ ਤੋੜ ਕੇ ਮੈਂ ਉੱਥੇ ਰੱਖਿਆ ਹੀ ਤੀ, ਮੈਂ ਕਿਹਾ ਜੇ ਰੋਟੀਆਂ 'ਚ ਪਾਉਣਾ ਹੋਇਆ ਕੱਲ ਸਵੇਰੇ ਪਾ
ਹਾਂਜੀ, ਉਹ ਰੱਖਿਆ ਦਾ ਕੱਲ੍ਹ ਨੂੰ ਪਾ ਲਾਂਗੇ। ਸ਼ਾਮ ਨੂੰ ਕੀ ਬਣਾਈਏ ਅੱਜ?
ਦੇਖਦੇ ਹਾਂ। ਮੂੰਗੀ ਦੀ ਦਾਲ ਮੂੰਗੀ ਪਾ
ਹੂੰ, ਸਹੀ ਗੱਲ ਹੈ ਜੀ।
ਹਾਂ
ਅੱਜ ਸੌ ਕਿੰਨਾ ਸੋਹਣਾ ਛੋਟਾ ਛੋਟਾ ਸਾਗ।
ਹਾਂ, ਨਿੰਬੂ ਬਹੁਤ ਲੱਗੇ
ਹਾਂ, ਉਧਰ ਨੇ ਉਹ ਨਿੰਬੂ ਵੀ ਖਾਸਾ ਭਰਿਆ ਪਿਆ ਵਿਚਾਰਾ, ਪਰ ਉਹ ਵਿੱਚੋਂ ਪੜਨ ਲੱਗ ਗਏ ਨਿੰਬੂ।
ਆਪ ਤੇ ਸਪਰੇਅ ਨਾ।
ਹੂੰ, ਚਲੋ ਜੀ।
ਅੱਜ ਹੁਣ ਪਹਿਲਾਂ ਟਰੈਕਟਰ ਧੋ ਰਹੇ ਆ, ਫਿਰ ਗੱਡੀ ਧੋਣੀ।
ਹੂੰ,
ਉਹਨਾਂ ਦੀ ਉੱਥੇ ਪੂਰੀ ਹੋ ਗਈ ਕੰਧ,
ਅੱਛਾ, ਫਿਰ ਹੁਣ ਟਰੈਕਟਰ ਖੜਾ ਦੇਣਾ ਹੈ।
ਹੁਣ ਅੰਦਰ ਲਾ ਦੇਣਾ ਟਰੈਕਟਰ ਧੋ ਸਮਾਰ ਕੇ।
ਚੱਲ ਵਧੀਆ।
ਉਹ ਟੈਂਕਰ ਕਦੇ ਛੱਡ ਕੇ ਆਉਂਦੇ ਸੀ, ਕਦੇ ਲੈ ਕੇ ਆਉਂਦੇ ਸੀ।
ਹਾਂ।
ਆ ਸਾਗ ਹੋ ਗਿਆ।
ਹੂੰ,
ਉੱਥੇ ਬਹੁਤ ਵਧੀਆ ਹੋ ਗਿਆ ਸਾਗ ਤਾਂ।
ਚੱਲ ਵਧੀਆ ਹੋ ਜੇ ਬੜਾ ਬੜਾ, ਫਿਰ ਬਣਾਵਾਂਗੇ। ਹੁਣ ਤਾਂ ਆਪਾਂ ਇੱਥੋਂ ਹੀ ਬਣਾਵਾਂਗੇ।
ਹੂੰ।
ਉੱਥੋਂ ਤਾਂ ਮੇਰਾ ਤਾਂ ਪਾਣੀ ਪੂਣੀ ਦੇਤਾ ਸੀ, ਸ਼ਾਇਦ ਮਰ ਗਿਆ ਹੋਵੇ ਉਹ ਸਾਗ। ਲੋ ਜੀ, ਹੁਣ ਆਪਾਂ ਲਗਾ ਰਹੇ ਹਾਂ ਤੜਕਾ ਸਾਗ ਨੂੰ। ਆ ਦੇਖੋ, ਮੈਂ ਆਪਣਾ ਸਾਰਾ ਸਮਾਨ ਐਵੇਂ ਰੈਡੀ ਕਰਕੇ ਰੱਖ ਲਿਆ ਸੀਗਾ। ਮੈਂ ਸਾਰਾ ਕੁਛ ਨਾ ਇਕੱਠਾ ਹੀ ਪਾ ਦਿੰਦੀ ਹੁੰਦੀ ਹਾਂ। ਮੈਂ ਸਾਗ ਤੜਕਾ ਨਹੀਂ, ਸਾਰਾ ਭੁੰਨਿਆ ਜਾਂਦਾ ਚੰਗੀ ਤਰ੍ਹਾਂ। ਤੇ ਮੈਂ ਸਾਗ ਕੱਢ ਲਿਆ ਤੇ ਬਾਕੀ ਮੈਂ ਸਾਗ ਦੇ ਵਿੱਚ ਨਾ ਥੋੜ੍ਹਾ ਦੁੱਧ ਪਾਉਂਦੀ ਹੁੰਦੀ ਹਾਂ ਹਮੇਸ਼ਾ। ਤੇ ਆਪਾਂ ਥੋੜ੍ਹਾ ਬਹੁਤਾ ਲੂਣ ਮਿਰਚ ਵੀ ਹੋਰ ਐਡ ਕਰ ਸਕਦੇ ਹਾਂ। ਮੈਂ ਹਰੀਆਂ ਮਿਰਚਾਂ ਐਡ ਕਰੀਆਂ ਸੀਗੀਆਂ, ਮੈਨੂੰ ਥੋੜ੍ਹੇ ਥੋੜ੍ਹੀਆਂ ਲੱਗੀਆਂ। ਬਾਕੀ ਜਦ ਤੜਕਾ ਲਾਉਂਦੇ ਹਾਂ, ਮੈਨੂੰ ਵਧੀਆ ਲੱਗਦਾ ਸਾਰਾ ਕੁਝ ਦੁਬਾਰਾ ਤੋਂ ਪਾਉਣਾ, ਭਾਵੇਂ ਪਹਿਲਾਂ ਵਧੀਆ ਪਾਇਆ ਹੋਵੇ। ਥੋੜ੍ਹਾ ਜਿਹਾ ਪਾਉਂਗੀ, ਹੁਣ ਤਾਂ ਜ਼ਿਆਦਾ ਹੋ ਗਿਆ। ਉੱਧਰ ਮੈंने ਮੱਕੀ ਦਾ ਵੀ ਆਟਾ ਗੁੰਨ ਲਿਆ, ਬਸ ਤਵਾ ਵੀ ਮੈਂ ਧਰ ਹੀ ਲਿਆ। ਬਸ ਹੁਣ ਮੱਕੀ ਦੀ ਵੀ ਰੋਟੀਆਂ ਲਾਵਾਂਗੀ ਨਾਲ ਹੀ। ਅੱਜ ਆਪਾਂ ਦੇਖਦੇ ਹਾਂ ਜੀ, ਅੱਜ ਦੁਪਹਿਰੇ ਬੈਠ ਕੇ ਪਹਿਲਾਂ ਸਭ ਦੇ ਕਮੈਂਟ ਰੀਡ ਕਰਾਂਗੇ। ਸਭ ਨੇ ਬਹੁਤ ਵਧੀਆ ਵਧੀਆ ਕਮੈਂਟ ਕੀਤੇ ਹੋਏ ਨੇ। ਮੈਂ ਸੱਚੀ ਸਾਰਿਆਂ ਦਾ ਬਹੁਤ ਜ਼ਿਆਦਾ thank you ਕਰਦੀ ਹਾਂ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਤੁਹਾਡਾ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਸਾਨੂੰ ਪਿਛਲੇ ਵਲੋਗਾਂ 'ਚ, ਤੇ ਬਾਕੀ ਉਵੇਂ ਤੁਸੀਂ ਅਗਲੇ ਵਲੋਗਾਂ 'ਚ ਵੀ ਉਵੇਂ ਪਿਆਰ ਦਿੰਦੇ ਰਹੋ। ਆ ਦੇਖੋ, ਮੇਰਾ ਮੱਕੀ ਦਾ ਆਟਾ। ਬਸ ਹੁਣ ਆਪਾਂ ਤੜਕਾ ਲਾ ਕੇ ਫਿਰ ਉਹ ਕਰਦੇ ਆ, ਬਸ ਫ੍ਰੀ ਜੇ ਹੋ ਕੇ ਫਿਰ ਮੈਂ ਵੀਡੀਓ ਬਣਾਉਂਗੀ। ਲਓ, ਤੜਕਾ ਤਾਂ ਮੇਰਾ ਭੁੰਨਿਆ ਗਿਆ। ਲੋ ਜੀ, ਸਾਗ ਤਾਂ ਤੜਕਿਆ ਗਿਆ ਤੇ ਹੁਣ ਮੈਂ ਲਾ ਰਹੀ ਹਾਂ ਮੱਕੀ ਦੀਆਂ ਰੋਟੀਆਂ। ਤੁਸੀਂ ਵੀ ਖਾਇਓ ਜ਼ਰੂਰ ਸਾਗ ਨਾਲ ਮੱਕੀ ਦੀਆਂ ਰੋਟੀਆਂ, ਉੱਤੇ ਮੱਖਣੀ ਪਾ ਕੇ। ਚਲੋ ਜੀ, ਸਾਗ ਇਸ ਵਾਰ ਕਾਫੀ ਕਾਠਾ ਸੀਗਾ। ਮੈਂ ਪਾਣੀ ਪਾਇਆ ਉੱਤੇ ਥੋੜਾ ਜਿਹਾ, ਫਿਰ ਬਚ ਗਿਆ। ਇਹਨੂੰ ਮੈਂ ਕੱਢਦੀ ਹਾਂ ਬਸ ਕੌਲੇ ਚੋਂ।
ਮੈਂ ਮੂਸ ਦੇਖਾਂ।
ਚਲੋ ਜੀ, ਕੀ ਕਰਨੇ ਅੰਗੂ ਨੇ? ਅੰਗੂ ਨੇ ਫੜਨਾ ਰਿਮੋਟ।
ਕਿਵੇਂ ਛੱਡਦੇ ਦੇਖ ਲੈ।
ਪੁੱਛ ਦਿਓ।
ਹਲੇ ਬਹਿ ਕੇ ਆਪੇ।
ਮੰਮੀ, ਰਿਮੋਟ ਅੱਗੇ ਕਰ ਤੂੰ।
ਇਹ ਤਾਂ ਮਾੜੀ ਗੱਲ, ਇਹ ਤਾਂ ਗਲਤ ਗੱਲ ਆ।
ਗਲਤ ਗੱਲ ਆ ਬਾਈ ਇਹ ਤਾਂ।
ਛੱਡ ਦੇ। ਉਹਨੇ ਮੂੰਹ 'ਚ ਮੂੰਹ 'ਚ ਪਾਣੇ ਨੇ, ਉਹਨੇ ਮੂੰਹ 'ਚ ਪਾਣੇ ਨੇ।
ਛੱਡੇ ਮੂੰਹ ਮੁੱਕੀ ਮਾਰੂ ਮੈਂ।
ਉਹ ਦੇਖ ਰਿਹਾ ਉਹ।
ਆ ਜਾ ਭਾਈ, ਆਪਾਂ ਨਹੀਂ, ਅਸੀਂ ਜਾਂਦੇ ਆ ਖੇਤ, ਤੁਸੀਂ ਤਾਂ ਸਾਡੇ ਨਾਲ ਗਲਤ ਕੰਮ ਕਰ ਰਹੇ ਹੋ। ਹਾਂ,
ਕੀ ਕਰਨਾ ਗਲਤ ਕੰਮ? ਕੀ ਕਰਦੇ ਨੇ?
ਹਾਂ, ਸਾਡਾ ਮੁੰਡਾ ਰਿਮੋਟ ਚੱਕਣ।
ਰਿਮੋਟ ਦਿਖਾ ਕੇ ਰਿਮੋਟ ਲੁਕੋ ਲੈਂਦੀ ਆ।
ਹਾਂ,
ਉਹ ਫੇਰ ਆ ਜੂਗਾ, ਉਹਨੇ ਚੱਕਣਾ ਹੋਈ ਆ।
ਆ ਜਾ, ਆ ਜਾ ਬੱਚੇ, ਆ ਜਾ।
ਦੇਖ, ਖੁਸ਼ ਹੋ ਗਿਆ।
ਵਿਚਾਰਾ ਪੂਰਾ ਜ਼ੋਰ ਲਾ ਰਿਹਾ ਆਪਣਾ।
ਕਿਵੇਂ ਕੀ ਸਰਦਾ ਜਾਂਦਾ, ਦੇਖੀ ਕਿਵੇਂ ਕੀ ਸਰਦਾ।
ਕਿੰਨਾ ਚਾਅ ਚੜਿਆ ਪਿਆ ਦੇਖੀ। ਚਲ, ਪਹੁੰਚ ਗਿਆ, ਪਹੁੰਚ ਗਿਆ ਬਈ, ਪਹੁੰਚ ਗਿਆ।
ਆਪਣੀ ਮੰਜ਼ਿਲ ਤੱਕ ਪਹੁੰਚ ਗਿਆ, ਰਿਹਾ ਹੌਲੀ ਹੌਲੀ ਚੜੂਗਾ।
ਚਲੋ ਜੀ,
ਉਹ ਦੇਖ ਰਿਹਾ ਵੀ ਹੁਣ ਕਦ ਨਹੀਂ ਚੱਕੇ ਗਿਆ।
ਚੱਕ ਲਾ, ਚੱਕ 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 ਲੈ, ਚੱਕ ਲੈ।
ਉੱਥੇ ਲਾ ਵੀ ਚੱਕਾਂ ਕਿ ਨਾ।
ਹੈਂ, ਆ ਕੌਣ ਆ? ਆ ਕੌਣ ਆ? ਅੰਗੂ, ਆ ਕੌਣ ਆ? ਆਹਾ, ਇਹਨੂੰ ਕੁੱਟੀ ਲੈ। ਹੈਂ, ਇਹਨੂੰ ਕੁੱਟਾਂ? ਇਹ ਹੈਂ,
ਇਹ ਤੂੰ ਰੋਣ ਲੱਗ ਜਾ, ਰੋ ਕੇ ਦਿਖਾਈ ਇਹਨੂੰ।
ਇਹ ਇਹ
ਉਹ ਦੇਖ, ਦੀਦੀ ਰੋ ਰਹੀ ਆ। ਉਹਨੂੰ ਕੁਛ ਨਹੀਂ ਚਾਹੀਦਾ ਹਜੇ, ਹਜੇ ਉਹਨੂੰ ਰਿਮੋਟ ਨਾਲ ਖੇਡਣਾ ਹੈ।
ਇਹਦੇ ਕੋਲ ਤਾਂ ਭੱਜ ਕੇ ਜਾਂਦਾ ਉਹ ਹੈ। ਮਨਪ੍ਰੀਤ, ਗਰਮੀ ਕਿੰਨੀ ਕੁ ਰਹਿ ਗਈ?
ਰਹਿ ਗਈ ਪੰਦਰਾਂ।
ਅੰਗੂ, ਅੰਗਦ ਸਿੰਘ ਸੰਧੂ।
ਵਧੀਆ ਪੜ੍ਹਦੀ ਆ ਇਹ?
ਮੈਂ ਚਾਚਾ ਤੂੰ ਚਾਚਾ ਤੂੰ ਚਾਚਾ।
ਚਲੋ ਹੁਣ ਤੁਸੀਂ ਬਹਿ ਜਾਓ।
ਨਾ ਚਾ
ਹੁਣ ਦੇਖ ਸਕਦੇ ਹੋ ਤੁਸੀਂ ਕੀ ਕਰ ਸਕਦੇ ਹੋ।
ਮੈਂ ਸਿਲੰਡਰ ਵੀ ਲੈ ਜਾ।
ਕਾਹਦੇ ਤੇ ਜਾ ਰਹੇ ਹੋ ਫਿਰ?
ਹਜੇ ਤੱਕ ਗਈ ਨਹੀਂ,
ਸਕੂਟਰੀ ਤੇ ਲੈ ਜਾਓ।
ਹਜੇ ਤੱਕ ਗਈ ਨਹੀਂ ਦਾਦੂ।
ਇੱਥੋਂ ਭਰਾਉਂਦੀ ਹਾਂ ਮੈਂ ਤਾਂ।
ਤੂੰ ਕੰਨਾਂ 'ਚ ਕੁਛ ਪਾ ਲੈ, ਤੇਰੇ ਕੰਨ ਬੰਦ ਹੋ ਜਾਣਗੇ।
ਚੁੰਗੀ ਤਾਂ ਉੱਥੋਂ ਤਰਪੜੀ ਚੋਂ ਭਰਾਉਂਦੇ
ਮੈਂ ਕਿਹਾ ਮੈਂ ਵੀ ਨਹੀਂ ਪਾਇਆ ਹੈਗੀ।
ਸਾਡੇ ਤਾਂ ਸਾਡੇ ਤਾਂ ਪਾਏ ਹੋਏ ਨੇ, ਮੇਰੇ ਕੋਲ ਵਿਚਾਰੇ ਕੋਲ ਕੀ ਹੈ?
ਤਰਪੜੀ ਚੋਂ।
ਬਖਸ਼ੀ
ਕੋਈ ਨਾ, ਦੂਜੇ ਪਾ ਲਾ।
ਬਖਸ਼ੀ ਵਾਲ ਤੋਂ ਤਾਂ ਉਰੇ ਤਾਂ ਉਹ ਆ ਜਾਂਦਾ ਟੈਂਪੂ।
ਛੱਡ ਛੱਡ ਦੋ, ਨੂੰ ਖੇਡ ਲੈਣ ਦੋ, ਬਿਠਾ ਦਿੰਦੇ ਨੇ ਜਦੀ।
ਫਿਰ ਹੁਣ ਪਟਿਆਲੇ ਕਹਿੰਦਾ ਹੁਣ ਮੈਂ ਜਾ ਰਿਹਾ ਉੱਥੇ।
ਉਹ ਵਿਚਾਰਾ ਬੈਠਣਾ ਹੀ ਨਹੀਂ ਚਾਹੁੰਦਾ, ਉਹ ਦੇਖੀ ਜੂਗਾ, ਹੁਣ ਤਾਂ ਰਹੂਗਾ ਉਹ, ਦੇਖੀ ਉਹਨੂੰ ਕਰ ਲੈਣ ਜੋ ਕਰਦਾ ਉਹ।
ਸਤਿ ਸ੍ਰੀ ਅਕਾਲ ਜੀ। ਬੜੀ ਛੇਤੀ ਛੁੱਟੀ ਹੋਈ ਹੈ ਜੀ।
ਬੋਬੋ ਉਰੇ ਆਏ। ਅੱਜ ਕੀ ਕਰਾਇਆ?
ਪੇਪਰ ਚੈੱਕ ਕਰਾਂਗੇ।
ਚੈੱਕ ਹੋ ਗਿਆ, ਫਿਰ ਕੀ ਬਣਿਆ?
ਨੜਿੰਨਵੇਂ ਪਰਸੈਂਟ।
ਉਹ ਬੈਗ ਤਾਂ ਦਿਖਾ ਦੇ, ਬੈਗ ਦਿਖਾਈ। ਉਹ ਬੈਗ, ਉਹ ਬੈਗ ਦਿਖਾ।
ਟਰੈਲੀ ਨੂੰ ਕਰਾਇਆ ਰੰਗ, ਕਿੰਨੀ ਸੋਹਣੀ ਨਵੀਂ ਬਣ ਗਈ। ਬਖਸ਼ੀਵਾਲ ਤੋਂ ਕਰਵਾਇਆ,
ਗਾਹਾਂ ਆਲੂ
ਆਲੋਵਾਲ ਤੋਂ ਕਰਵਾਇਆ, ਕਿੰਨੀ ਸੋਹਣੀ ਹੋ ਗਈ। ਨਬੂ ਉਹਨਾਂ ਦੀ ਆ, ਵਧੀਆ ਹੋ ਗਈ। ਇੰਨੀ ਜਰ ਲੱਗੀ ਪਈ ਤੀ ਇਹਨੂੰ, ਬਹੁਤ ਜ਼ਿਆਦਾ ਖਰਾਬ ਹੋਈ ਪਈ ਤੀ ਇਹ।
ਲੱਗਦੀ ਨਹੀਂ, ਅੱਗੇ ਨਹੀਂ ਲੱਗਦੀ ਸਾਨੂੰ।
ਲਓ ਜੀ, ਟਰਾਲੀ ਨੂੰ ਕਰਾ ਲਿਆ ਰੰਗ। ਨਬੂ ਉਹਨਾਂ ਦੀ ਆ। ਇੰਨਾ ਉਹ ਜਰ ਲੱਗੀ ਵੀ ਤੀ ਇਹਨੂੰ ਬਹੁਤ ਜ਼ਿਆਦਾ। ਆਲੋਵਾਲ ਤੋਂ ਕਰਵਾਈ ਆ।
ਜੀ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਸੂਟ ਜਿਹੜੇ ਮੈਂ ਹੁਣ ਬਣਾਏ ਸੀਗੇ। ਸੋ ਇਹ ਸੂਟ ਮੈਂ ਸਿੰਪਲੀ ਤਿਆਰ ਕੀਤੇ ਸੀ, ਬਸ ਲੈਸਾਂ ਲਾ ਕੇ। ਸੋ ਸਭ ਤੋਂ ਪਹਿਲਾਂ ਆ ਸੀਗਾ ਸੂਟ, ਆ ਦੇਖੋ, ਇਹ ਕਾਟਨ ਚ ਨੇ ਨਾ।
ਹੂੰ
ਹਾਂ, ਇਹ ਕਾਟਨ ਚ ਸੂਟ ਨੇ। ਇਹਦਾ ਨਾ ਤੇ ਮੈंने ਆ ਮਲਟੀ ਸ਼ੇਡ ਕਲਰ ਦੀ ਲੈਸ ਲਾਈ ਆ, ਦੇਖੋ ਸਿੰਪਲ ਗਲੇ ਰੱਖੇ ਨੇ, ਇਹ ਐਵੇਂ ਦੀ ਲੈਸ ਲਾਤੀ ਸੀਗੀ। ਸੋ ਇਹ ਵੀ ਸਿੰਪਲ ਹੀ ਸਲਵਾਰ ਹੈ। ਵੈਸੇ ਆਪਾਂ ਸਲਵਾਰਾਂ ਨੂੰ ਵੀ ਲੈਸ ਲਾ ਲੈ ਲੈਂਦੇ ਆ, ਪਰ ਮੈਂ ਲਾਈ ਨਹੀਂ ਹੈਗੀ, ਉਹ ਕਹਿੰਦੇ ਵੀ ਨਹੀਂ ਲਾਣੀ ਹੈਗੀ। ਐਵੇਂ ਸਿੰਪਲ ਸੂਟ ਤਿਆਰ ਕੀਤਾ ਹੈ, ਠੀਕ ਹੈ। ਐਵੇਂ ਦਾ ਇੱਕ ਹੋਰ ਸੂਟ ਆ, ਉਹ ਵੀ ਸਿੰਪਲ ਆ, ਸਿਰਫ ਲੈਸ ਲਾਈ ਹੈ, ਮਲਟੀ ਸ਼ੇਡ ਦੀ ਲੈਸ ਲਾ ਕੇ ਮੈंने ਸੂਟ ਇਹਦਾ ਮੈंने ਚੌ ਗੋਲ ਗਲਾ ਕੀਤਾ। ਹੂੰ ਆ ਇਹਦੇ ਤੇ ਲੱਗੀ ਹੈ ਲੈਸ, ਆ ਦੇਖੋ ਮਲਟੀ ਸ਼ੇਡ ਦੀ ਲੈਸ ਲਾ ਕੇ ਇਹ ਤਿਆਰ ਕੀਤਾ। ਅੱਜ ਸੂਟ ਬਥੇਰੇ ਵਿੱਚ ਤਿਆਰ ਹੋਈ ਜਾਂਦੇ ਨੇ, ਬਸ ਕਦੇ ਜੀ ਨਹੀਂ ਕਰਦਾ।
ਬਸ ਪੱਲੇ ਤੇ
ਅੱਜ ਮੇਰਾ ਜੀ ਕਰ ਰਿਹਾ ਵੀ ਚਲ ਵਲੌਗਸ ਦਿਖਾਨੀ ਆ। ਇਹ ਗਰਮੀ ਬਹੁਤ ਹੁੰਦਾ, ਸਹੀ ਗੱਲ ਹੈ।
ਗਰਮੀ ਜ਼ਿਆਦਾ ਤੀ। ਹੂੰ
ਸੋ ਆ ਐਵੇਂ ਮੈਂ ਮਲਟੀ ਸ਼ੇਡ ਦੀ ਇਹਦੀ ਲੈਸ ਲਾਤੀ ਸਾਰੇ ਸਾਰਿਆਂ ਤੇ, ਤੇ ਇਹਦੀ ਸਲਵਾਰ ਵੀ ਸਿੰਪਲ ਹੈ। ਤੇ ਹੁਣ ਆ ਗਿਆ ਮੇਰਾ ਸੂਟ ਜਿਹੜਾ ਮੈंने ਇੱਕ ਦਿਨ ਚ ਤਿਆਰ ਕਰਤਾ।
ਆਪਣੇ ਸੂਟ ਤੇ ਬੰਦਾ ਜੇ ਛੇਤੀ ਤਿਆਰ ਕਰ ਲੈਂਦਾ। ਆ ਸੀਗਾ ਮੇਰਾ ਸੂਟ, ਇਹ ਮੈਨੂੰ ਬਹੁਤ ਪਸੰਦ ਆ ਸੂਟ, ਸੱਚੀ ਮੈਨੂੰ ਬਹੁਤ ਸੋਹਣਾ ਲੱਗਿਆ, ਸੂਟ ਵੀ ਬਹੁਤ ਸੋਹਣਾ ਹੈ। ਸੋ ਇਹਦੀਆਂ ਐਵੇਂ ਬਾਹਾਂ ਤੇ ਇਹਦੇ ਨਾ ਬਾਹਾਂ ਤੇ ਮਤਲਬ ਵੀ ਮੇਰੇ ਕੋਲ ਲੈਸ ਘੱਟ ਸੀਗੀ, ਫਿਰ ਅਸੀਂ ਮੰਮਾ ਨੇ ਕਿਹਾ ਵੀ ਇਹ ਦੋ ਲੈਸਾਂ ਨਹੀਂ ਵੀ ਇੱਕ ਲੈਸ ਲਾ ਕੇ ਐਵੇਂ ਕਰ ਦੇ। ਤੇ ਇਹਦੀਆਂ ਮੈंने ਬਾਜੂ ਥੋੜ੍ਹੀਆਂ ਖੁੱਲੀਆਂ ਰੱਖੀਆਂ ਨੇ, ਇਹਦੀ ਲੈਸ ਹੈ ਨਹੀਂ ਤੀ, ਬਸ ਅਸੀਂ ਆ ਜਿਹੜੀ ਕਢਾਈ ਆ ਇਹ ਤੋਂ ਇਹ ਆ ਪੱਟੀ ਤਾਰ ਕੇ ਦੋ ਲੈਸਾਂ ਹੋ ਗਈਆਂ ਸੀਗੀਆਂ, ਫਿਰ ਐਵੇਂ ਹੀ ਤਿਆਰ ਕਰਤਾ।
ਰਹਿਮਤ ਤੇ ਕਰਤੀ।
ਇਹਦੀ ਆ ਗਲੀ ਜੀ ਐਵੇਂ ਆ, ਤੇ ਇਹਦੇ ਨਾਲ ਹੈਗਾ ਆ ਚਿਕਨ ਦਾ ਪਲਾਜ਼ੋ ਤਿਆਰ ਕਰਿਆ। ਤੇ ਇਹ ਪਲਾਜ਼ੋ ਦੀ ਇੱਕ ਖਾਸੀਅਤ ਹੈ, ਇਹਦੇ ਨਾਲ ਜਿਵੇਂ ਕਈ ਵਾਰ ਆ ਉਰੇ ਨਾ ਖਿੱਚ ਪੈਣ ਲੱਗ ਜਾਂਦਾ, ਬੰਦਾ ਫੜਦਾ, ਇਹ 'ਚ ਖਿੱਚ ਨਹੀਂ ਕਦੇ ਪੈਂਦੀ। ਇਹਦੀ ਕਟਿੰਗ ਮੈंने ਹੋਰ ਲੋਡ ਕੀਤੀ ਆ। ਸੋ ਲੋ ਜੀ, ਇਹ ਸੀਗੇ ਆਪਣੇ ਸੂਟ ਜਿਹੜੇ ਮੈंने ਹੁਣ ਰੈਡੀ ਕੀਤੇ ਸੀਗੇ। ਤੇ ਹੁਣ ਨਾ ਮੈਂ ਕਮੈਂਟ ਪੜ੍ਹਦੀ ਹਾਂ, ਸਾਨੂੰ ਬਹੁਤ ਸੋਹਣੇ ਕਮੈਂਟ ਆਏ ਸੀਗੇ। ਤੇ ਪਿਛਲੇ ਵੀਡੀਓ ਸਾਡੀ ਸਾਗ ਵਾਲੀ ਵੀਡੀਓ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਸੀਗੇ। ਇੱਕ ਸੀਗਾ ਵਰਿੰਦਰ ਕੌਰ ਦਾ ਕਮੈਂਟ ਜਿਹੜਾ ਅੱਜ ਹੀ ਆਏ ਆ, so thank you so much ਦੀ। ਤੇ ਇੱਕ ਸੀਗਾ ਪਿੰਡ ਦੇ ਵਲੌਗ, ਇਹਨਾਂ ਨੇ ਵੀ ਬਹੁਤ ਸੋਹਣਾ ਕੀਤਾ। ਇਹਨਾਂ ਨੇ ਸਾਨੂੰ ਪੁੱਛਿਆ ਸੀ ਵੀ ਤੁਹਾਡਾ ਪਿੰਡ ਕਿਹੜਾ। ਸਾਡਾ ਪਿੰਡ ਬਖਸ਼ੀਵਾਲ ਹੈ ਜੀ, ਜਿਹੜਾ ਪਟਿਆਲੇ ਵਿੱਚ ਆ। ਹੁਣ ਸਾਡੇ ਪਿੰਡ ਨੂੰ ਕਿਸ਼ਨਪੁਰ ਵੀ ਕਿਹਾ ਜਾਂਦਾ ਹੈ ਨਾ, ਕਿਸ਼ਨਪੁਰ ਹੈ ਨਾ? ਹਾਂਜੀ ਹਾਂ। ਤੇ ਇਹ ਹੈਗਾ ਆਪਣਾ ਭਾਦਸੋਂ ਰੋਡ ਤੇ।
ਜ਼ਿਆਦਾ ਤਾਂ ਬਖਸ਼ੀ ਵਾਲੇ ਕਹਿੰਦੇ।
ਹਾਂ, ਜ਼ਿਆਦਾਤਰ ਅਸੀਂ ਬਖਸ਼ੀ ਵਾਲੇ ਕਹਿੰਦੇ ਹਾਂ, ਭਾਦਸੋਂ ਰੋਡ ਤੇ ਹੈ। ਤੇ ਹੋਰ ਕਮੈਂਟ ਆਏ ਨੇ ਆਇਕਾ ਅੰਮ੍ਰਿਤਸਰ ਕੈਲੀਫੋਰਨੀਆ ਵਾਲੇ, ਇਹ ਦੀ ਨੇ ਵੀ ਬਹੁਤ ਵਧੀਆ ਕਮੈਂਟ ਕੀਤਾ, ਸੋ ਤੁਹਾਡਾ ਬਹੁਤ ਬਹੁਤ thank you. ਇਹ ਬਰਲੀਨ ਦਾ ਕਮੈਂਟ ਹੈ ਵੀ ਛੋਟੀ ਬੇਟੀ ਦਾ ਸੂਟ ਵੀ ਬਹੁਤ ਸੋਹਣਾ ਹੈ ਤੇ ਉਹਦੀਆਂ ਗੱਲਾਂ ਵੀ ਬਹੁਤ ਸੋਹਣੀਆਂ ਨੇ, ਇਹਦੀ ਦਾ ਇਹ ਕਮੈਂਟ ਸੀਗਾ। ਤੇ ਹੋਰ ਕਮੈਂਟ ਬਹੁਤ ਆਏ ਨੇ, ਦੇਸੀ ਹੋਮਮੇਡ ਫੂਡ ਵਾਲਿਆਂ ਦਾ ਵੀ ਬਹੁਤ ਸੋਹਣਾ ਕਮੈਂਟ ਸੀਗਾ ਵੀ ਬਹੁਤ ਵਧੀਆ ਵੀਡੀਓ ਹੈ ਜੀ, thank you so much ਤੁਹਾਡਾ ਬਹੁਤ ਬਹੁਤ। ਤੇ ਹੋਰ ਆਇਆ ਸੀ ਕਰਮਜੀਤ ਕੌਰ ਦਾ ਵੀ, ਤੁਹਾਡਾ ਗੋਤ ਕਿਹੜਾ? ਸਾਡਾ ਸਾਡਾ ਗੋਤ Dhillon ਆ ਜੀ। ਤੇ ਇੱਕ ਸੀਗਾ ਤੇਜਵੀਰ ਸਿੰਘ ਦਾ, ਉਹਨਾਂ ਨੇ ਕਿਹਾ ਸੀ ਵੀ ਤੁਸੀਂ ਦੀਦੀ ਟਰੈਕਟਰ ਬਹੁਤ ਸੋਹਣਾ ਚਲਾਉਂਦੇ ਹੋ, thank you so much. ਤੇ ਆਹ ਆਹ ਸੀਗਾ ਅੰਕਲ ਜੀ ਮੇ ਮੇਰੇ ਲਈ ਵੀ ਸਾਗ ਲੈ ਲਿਓ ਪਲੀਜ਼। ਹਾਂਜੀ ਹਾਂ, ਜ਼ਰੂਰ ਆਇਓ, ਘਰ ਆਇਓ ਸਾਡੇ, ਫਿਰ ਅਸੀਂ ਤੁਹਾਨੂੰ ਸਾਗ ਦੇ ਦਾਂਗੇ। ਪਰ ਹਜੇ ਸਾਡੇ ਸਾਗ ਹੋਇਆ ਨਹੀਂ ਹੈਗਾ, ਉਹ ਮਤਲਬ ਸਾਡੇ ਇੱਧਰ ਦੂਜੇ ਘਰਾਂ 'ਚ ਸੀਗਾ, ਥੋੜ੍ਹਾ ਜਿਹਾ ਹੀ ਲੱਗਿਆ ਸੀਗਾ। ਬਾਕੀ ਨਾ ਇਸ ਵਾਰ ਮੀਂਹ ਕਰਕੇ ਸਾਗ ਇੰਨਾ ਹੋਇਆ ਨਹੀਂ ਹੈਗਾ, ਤੇ ਉੱਦਣ ਉਹਨਾਂ ਨੇ ਪਾਣੀ ਵੀ ਦੇਤਾ। ਹੁਣ ਹੋ ਰਿਹਾ ਸਾਡੇ ਸਾਹਮਣੇ, ਜੇ ਅਸੀਂ ਦਿਖਾਉਂਦੇ ਹਾਂ ਜਿੱਥੇ ਆਪਾਂ ਸਬਜ਼ੀਆਂ ਲਾਈਆਂ ਹੋਈਆਂ ਨੇ, ਉੱਥੇ ਆਪਾਂ ਨੇ ਬੀਜਿਆ ਹੋਇਆ ਸਾਗ, ਹੁਣ ਥੋੜ੍ਹਾ ਥੋੜ੍ਹਾ ਨਿਕਲਣ ਲੱਗਿਆ। ਬਾਕੀ ਜਦੋਂ ਨਿਕਲ ਜੂਗਾ ਫਿਰ ਤੁਸੀਂ ਆ ਕੇ ਲੈ ਜਾਇਆ ਕਰਿਓ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ। ਅਸੀਂ ਤਾਂ ਆਪ ਕਹਿੰਦੇ ਵੀ ਸਬਜ਼ੀਆਂ ਇੰਨੀਆਂ ਲੱਗੀਆਂ ਤੇ ਕੋਈ ਆਵੇ ਲੈ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਤੇ ਹੋਰ ਵੀ ਬਹੁਤ ਕਮ ਕਮੈਂਟ ਨੇ, ਇੱਕ ਗੁਰਨੂਰ ਸਿੰਘ ਦਾ ਬਹੁਤ ਸੋਹਣਾ ਕਮੈਂਟ ਆ। ਤੇ ਇੱਕ ਹੋਰ ਪੁੱਛ ਰਿਹਾ ਸੀਗਾ ਵੀ ਆਪਣਾ ਘਰ ਬਖਸ਼ੀਵਾਲ ਕਿੱਥੇ ਆ? ਇਹ ਭਾਦਸੋਂ ਰੋਡ 'ਤੇ ਆ ਜੀ, ਜ਼ਿਲ੍ਹਾ ਪਟਿਆਲਾ, ਪਟਿਆਲਾ ਨਾ ਜ਼ਿਲ੍ਹਾ, ਹਾਂ ਪਟਿਆਲਾ ਜ਼ਿਲ੍ਹਾ, ਭਾਦਸੋਂ ਰੋਡ 'ਤੇ ਆ ਇਹ। ਤੇ ਇੱਕ ਸੁਖਵਿੰਦਰ ਕੌਰ ਦਾ ਵੀ ਬਹੁਤ ਸੋਹਣਾ ਕਮੈਂਟ ਆ। ਬਾਕੀ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਨੇ।
ਕਿ ਕਿੱਥੇ ਆ ਪੁੱਛਿਆ?
ਕਿੱਥੇ ਆ?
ਹੂੰ, ਪੰਪ ਕੋਲ ਆ, ਯੂਨੀਵਰਸਿਟੀ ਕੋਲ।
ਪੰਪ। ਹਾਂਜੀ, ਸਾਡੇ ਨੇੜੇ ਨਾ ਲਾਅ ਯੂਨੀਵਰਸਿਟੀ ਆ, ਰਾਜੀਵ ਗਾਂਧੀ ਲਾਅ ਯੂਨੀਵਰਸਿਟੀ, ਤੇ ਸਾਡੇ ਮਤਲਬ ਕਿਲੋਮੀਟਰ ਦੀ ਦੂਰੀ ਤੇ ਆ ਹਨਾ।
ਤੇ ਬਸ ਬਾਕੀ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਨੇ। ਇੱਕ ਹਰਵਿੰਦਰ ਸ਼ਰਮਾ, ਇਹਨਾਂ ਦਾ ਵੀ ਬਹੁਤ ਸੋਹਣਾ ਕਮੈਂਟ ਆਉਂਦਾ ਹੁੰਦਾ। ਇੱਕ ਆਪਣਾ ਪਟਿਆਲਾ, ਇਹ ਵੀ ਬਹੁਤ ਸੋਹਣਾ ਕਮੈਂਟ ਕਰਦੇ ਨੇ, ਹਰੇਕ ਵੀਡੀਓ ਥੱਲੇ ਕਮੈਂਟ ਕਰਦੇ ਨੇ। ਸੋ ਤੁਹਾਡਾ ਬਹੁਤ ਬਹੁਤ thank you. ਤੇ ਬਾਕੀ ਤੁਸੀਂ ਸਾਨੂੰ ਜਿਵੇਂ ਸਾਡੀ ਪਿਛਲੀਆਂ ਵੀਡੀਓਜ਼ ਨੂੰ ਬਹੁਤ ਪਸੰਦ ਕੀਤਾ, ਇਸ ਅਗਲੀਆਂ ਵੀਡੀਓਜ਼ ਨੂੰ ਵੀ ਇੰਨੇ ਹੀ ਪਸੰਦ ਕਰਦੇ ਰਹੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਫਿਰ ਅਸੀਂ ਤੁਹਾਡੇ ਕਮੈਂਟ ਬੋਲਿਆ ਕਰਾਂਗੇ ਤੁਹਾਡੇ ਨਾਮ ਨਾਲ। ਸੋ ਬਾਕੀ ਮੈਂ ਉਮੀਦ ਰੱਖਦੀ ਵੀ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਣ। ਸੋ ਅੱਜ ਦਾ ਮਤਲਬ ਵੀ ਸਾਰਾ ਇਹੀ ਸੀਗਾ ਵਲੌਗ। ਬਾਕੀ ਅਗਰ ਦੇਖਦੇ ਹਾਂ ਸ਼ਾਮ ਨੂੰ ਕੋਈ ਗੱਲ ਹੋਈ ਤਾਂ ਆਪਾਂ ਫੇਰ ਉੱਥੇ ਵਲੌਗ ਬਣਾਵਾਂਗੇ, ਹਨਾ। ਤੇ ਹੁਣ ਬਸ ਆਪਾਂ ਕਰਦੇ ਹਾਂ ਐਂਡ ਜੀ।
ਹੂੰ।
ਹੂੰ।
ਸਾਰੇ ਸਾਰੇ ਕੰਮ ਕਰ ਲੈਂਦੀ ਹੈ, ਦਿਮਾਗ ਬਹੁਤ ਚੱਲਦਾ ਇਹਦਾ ਸਾਰੇ ਪਾਸੇ। ਜਵਾਬ ਦੇਣ ਨੂੰ ਇਹਦੀ ਮਾਮੀ ਬੈਠੀ ਆ, ਮਾਮੀ ਜੇ ਕੋਈ ਉਹਦੇ ਕੰਮ ਕਰ ਦੋ, ਹਾਂ ਮਾਮੀ ਜੀ ਹੋ ਜੂ, ਤੈਨੂੰ ਪਤਾ ਹੀ ਆ ਨਿਆਣਿਆਂ ਦਾ, ਹੋ ਜੂ। ਬਾਅਦ ਚ ਫੇਰ ਮਾਮੀ ਇਹਦੀ ਗਾਲਾਂ ਕੱਢਦੀ ਫਿਰੀ ਜਾਂਦੀ ਹੈ, ਤੈਂ ਆ ਨਹੀਂ ਕੀਤਾ।
ਆਈ ਹੋਈ ਜਾਂਦਾ, ਉਹ ਭੁੱਲ ਜਾਂਦਾ, ਭੁੱਲ ਜਾਂਦਾ ਬੰਦਾ, ਅੱਗੇ ਅੱਗੇ ਕੰਮ ਹੋਈ ਜਾਂਦਾ ਵੀ ਆਹ ਕਰਨਾ ਆਹ ਕਰਨਾ, ਪਿਛਲਾ ਬੰਦਾ ਭੁੱਲ ਜਾਂਦਾ।
ਹਾਂ, ਦਿਮਾਗ ਬਹੁਤ ਜੀ।
ਹਜੇ ਮਿਰਚਾਂ ਸੁੱਕਣੀਆਂ ਪਾਈਆਂ ਨੇ, ਉਹ ਚੱਕਣੀਆਂ ਨੇ।
ਚਲੋ।
ਬਾਕੀ ਉਮੀਦ ਰੱਖਦੇ ਵੀ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਣ। ਸੋ ਅੱਗੇ ਵੀ ਬਹੁਤ ਸੋਹਣੇ ਸੋਹਣੇ ਵਲੌਗਸ ਆਉਣਗੇ, ਪਲੀਜ਼ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਬਾਕੀ ਉਮੀਦ ਰੱਖਦੀ ਹਾਂ ਮੈਂ।